ਸੁਖਰਾਜ, ਆਹ ਰੰਗ ਵੇਖਿਓ, ਕਿਸ ਤਰ੍ਹਾਂ ਦਾ ਲੱਗੂਗਾ ਮੇਰੇ ਉੱਪਰ?
ਇਹ ਰੰਗ ਤੇ ਤੇਰੀ ਸਹੇਲੀ ਨੂੰ ਵੀ ਲੈ ਕੇ ਦਿੱਤਾ, ਤੂੰ ਪੀਲਾ ਲੈ।
ਸਹੇਲੀ ਨੂੰ ਲੈ ਕੇ ਦਿੱਤਾ? ਕੀ ਮਤਲਬ ਤੁਹਾਡਾ? ਨਹੀਂ, ਮਤਲਬ
ਤੂੰ ਗਲਤ ਸਮਝ ਗਈ, ਮੇਰੇ ਕਹਿਣ ਦਾ ਮਤਲਬ।
ਚੱਲ ਕਰ,
ਸਹੇਲੀ ਕੋਲ ਵੀ ਇਹ ਰੰਗ ਹੈਗਾ। ਉਹ ਸਿਮਰ, ਤੇਰਾ ਫੁੱਫੜ ਨਹੀਂ ਡੀਟੀਓ? ਉਹਨੂੰ ਕਹੀਂ ਵੀ ਪ੍ਰਾਹੁਣੇ ਦੀ ਗੱਡੀ ਜਿੱਧਰੋਂ ਲੰਘੇ ਨਾ, ਸਾਡਾ ਚਲਾਨ ਨਹੀਂ ਹੋਣਾ ਚਾਹੀਦਾ।
ਪਰ ਮੇਰਾ ਤੇ ਕੋਈ ਫੁੱਫੜ ਨਹੀਂ ਡੀਟੀਓ।
ਤੇ ਤਾਂ ਕਹਿੰਨੀ ਹਾਂ ਸ਼ੀਸ਼ੇ ਟੈਨ ਕਰਵਾ ਲਾ ਜੱਟਾ ਕਾਰ ਦੇ। ਆ ਜੱਟ ਨੂੰ 5000 ਦਾ ਚਲਾਨ ਠੋਕਤਾ ਈ ਉਹਨਾਂ ਨੇ। ਵੱਡੀ ਤੇਰੀ ਖੂਬਸੂਰਤੀ ਰਹਿੰਦੀ ਨਹੀਂ।
ਹਾਏ, ਮੈਨੂੰ ਲੱਗਦਾ ਮੈਂ ਨਹੀਂ ਬਚਦੀ। ਤੂੰ ਦੂਜਾ ਵਿਆਹ ਕਰਵਾ ਲੇਂਗਾ ਨਾ?
ਆਹੋ, ਇੱਥੇ ਦੂਜਾ ਵਿਆਹ ਕਰਵਾ ਲੇਂਗਾ, ਆਪਣੀਆਂ ਮਰੀ ਜਾਂਦੀ।
ਤੂੰ ਮੇਰੇ ਸਾਰੇ ਸੂਟ ਵੀ ਉਹਨੂੰ ਦੇ ਦੇਂਗਾ ਨਾ?
ਐਵੇਂ ਤੇਰੇ ਸਾਰੇ ਸੂਟ ਦੇ ਦੂੰਗਾ? ਤੇਰਾ ਸਾਈਜ਼ ਕਿੱਥੇ, ਉਹਦਾ ਸਾਈਜ਼।
ਕਿਹਦਾ ਸਾਈਜ਼? ਕਿਹਦਾ ਸਾਈਜ਼?
ਓਦਾਂ ਹੀ ਮੂੰਹ ਚੋਂ ਨਿਕਲ ਗਿਆ।
ਓਦਾਂ ਕਿੱਦਾਂ ਮੂੰਹ ਚੋਂ ਨਿਕਲ ਗਿਆ? ਉਹਦਾ ਕੰਜਰੀ ਦਾ ਨਾਂ ਦੱਸ ਦੇ ਮੈਨੂੰ, ਮੂੰਹ ਚੋਂ ਨਿਕਲ ਗਿਆ ਤੇਰੇ।
ਸਿਮਰ।
ਹਾਂਜੀ।
ਉਹ ਤੇਰੀ ਭੈਣ ਦਾ ਵਿਆਹ ਨਹੀਂ ਆਉਣ ਡਿਆ?
ਹਾਂਜੀ।
ਤੇ ਆਹ ਲੈ ਫੜ ਪੈਸੇ, ਤੇ ਆਪਣੇ ਵਾਸਤੇ ਨਾ ਦੋ ਤਿੰਨ ਸੂਟ ਲੈ ਆ।
ਠੀਕ ਹੈ।
ਠੀਕ ਹੈ, ਤੇ ਬਾਅਦ ਵਿੱਚ ਕਿਸੇ ਦਿਨ ਜਾਵਾਂਗੇ, ਫਿਰ ਮੇਰੇ ਲੈ ਆਵਾਂਗੇ।
ਤੁਸੀਂ ਕੀ ਕਰਨੇ ਆ? ਤੁਹਾਡਾ ਪਿਆ ਤੇ ਹੈਗਾ ਵਿਆਹ ਵਾਲਾ ਪੈਂਟ ਕੋਟ।
No, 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 no.
ਸੁਣੋ, ਆਹ ਮੇਰੀ ਸਹੇਲੀ ਦਾ ਫੋਨ ਆਉਣ ਡਿਆ। ਇਹਨੇ ਐਵੇਂ ਹੀ ਘੰਟਾ ਮੇਰਾ ਸਿਰ ਖਾਈ ਜਾਣਾ। ਇਹਨੂੰ ਕਹਿ ਦੋ ਫੋਨ ਘਰੇ ਰਹਿ ਗਿਆ ਤੇ ਉਹ ਬਾਜ਼ਾਰ ਗਈ ਆ।
ਹੈਲੋ।
ਵਾਹ, ਅੱਜ ਤੁਹਾਡੀ ਵਾਈਫ ਦਾ ਫੋਨ ਤੁਹਾਡੇ ਕੋਲ ਏ?
ਉਹ ਬਾਜ਼ਾਰ ਗਈ ਹੋਈ ਹੈ, ਫੋਨ ਆਪਣਾ ਘਰੇ ਭੁੱਲ ਗਈ ਆ। ਮੈਂ ਫੋਨ ਕੱਟਦਾ, ਬਾਏ।
ਐਵੇਂ ਬਾਏ? ਮਸਾਂ ਤੇ ਅੱਜ ਮੌਕਾ ਮਿਲਿਆ ਗੱਲ ਕਰਨ ਦਾ। ਉਹ ਜਿਹੜਾ ਤੁਸੀਂ ਮੈਨੂੰ ਸੂਟ ਦਵਾਇਆ ਸੀ ਨਾ, ਉਹ ਜਮਾ ਨਹੀਂ ਸੋਹਣਾ। ਮੈਨੂੰ ਇੱਕ ਹੋਰ ਸੂਟ ਦਵਾ ਦਿਓ ਹਾਂ, ਤੇ ਨਾਲੇ ਇੱਕ ਆਈਸਕ੍ਰੀਮ।
ਸਿਮਰ।
ਹਾਂਜੀ।
ਇੱਧਰ ਤੇ ਆ।
ਹਾਂਜੀ।
ਤੂੰ ਕਹਿੰਦੀ ਹੁੰਦੀ ਨਾ, ਤੁਸੀਂ ਮੈਨੂੰ ਪਿਆਰ ਨਹੀਂ ਕਰਦੇ। ਸ਼ੇਰ ਲਿਖਿਆ ਤੇਰੇ ਵਾਸਤੇ ਮੈਂ।
ਸੱਚੀ? ਮੇਰੇ ਲਈ?
ਸੁਣ ਫਿਰ।
ਹਾਂ, ਸੁਣਾਓ।
ਧਿਆਨ ਨਾਲ, ਹੈਂ?
ਹਾਂ।
ਵੇਖ ਕੇ ਮੈਨੂੰ ਹੱਸ ਗਈ ਏਂ।
ਸੱਚੀ?
ਹਾਂ, ਦਿਲ ਮੇਰੇ ਵਿੱਚ ਵਸ ਗਈ ਏਂ। ਕਰੀਂ ਇਕਰਾਰ ਮੇਰੇ ਕੀਤੇ ਇਜ਼ਹਾਰ ਦਾ।
ਹਾਏ।
ਨਹੀਂ ਫਾਇਦਾ ਕੋਈ ਰੌਲੇ ਦਾ। ਤੇਰਾ ਯਾਰ ਵੇਚਦਾ ਅਚਾਰ ਕੁੜੇ, ਕਦੇ ਨਿੰਬੂ ਦਾ, ਕਦੇ ਔਲੇ ਦਾ।
No, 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 no.